ਜਲੰਧਰ ਦੇ ਵਿੱਚ ਜ਼ੂਡੀਓ ਹੈ, ਇਹ ਸੇਖੋ ਗ੍ਰੈਂਡ ਹੋਟਲ ਦੇ ਕੋਲ ਹੈ। ਇਹਨੂੰ ਨਾਪਦੇ ਚੌਂਕ ਦੇ ਆਲੇ ਦੁਆਲੇ ਦਾ ਇਹ ਏਰੀਆ ਹੈ। ਕੰਸਟਰਕਸ਼ਨ ਦਾ ਬਾਹਰ ਜਿਹੜੀ ਹੈ ਕਿ ਉਹ ਚੱਲਦੀ ਪਈ ਸੀ, ਪਰ ਜਿਸ ਤਰੀਕੇ ਨਾਲ ਹਨੇਰੀ ਨੇ ਇੱਥੇ ਵੀ ਜਿਹੜਾ ਕਿ ਉਹ ਨੁਕਸਾਨ ਆਪਣਾ ਕੀਤਾ ਵਾ, ਉਹ ਵੀ ਤੁਸੀਂ ਤਸਵੀਰਾਂ ਰਾਹੀਂ ਜਿਹੜਾ ਕਿ ਵੇਖ ਸਕਦੇ ਹੋ ਕਿ ਮੋਟਰਸਾਈਕਲ ਜਿਹੜੇ ਸੀਗੇ ਕਿਸ ਤਰੀਕੇ ਦੇ ਨਾਲ ਉਹ ਨੁਕਸਾਨੇ ਗਏ ਨੇ। ਜੋ ਇੱਥੇ ਤਸਵੀਰ ਬਣੀ ਹੋਈ ਹੈ, ਆ ਤੁਸੀਂ ਤਸਵੀਰਾਂ ਦੇ ਰਾਹੀਂ ਜਿਹੜਾ ਕਿ ਉਹ ਦੇਖ ਸਕਦੇ ਹੋ ਕਿ ਜੋ ਇੱਥੇ ਹਾਲਾਤ ਬਣੇ ਹੋਏ ਨੇ, ਜਿਸ ਤਰੀਕੇ ਦੇ ਨਾਲ ਜਿਹੜੀ ਹੈ ਕਿ ਇਹ ਉੱਪਰੋਂ ਸਾਰੇ ਦਾ ਸਾਰਾ ਹੀ ਜਿਹੜਾ ਹੈ ਕਿ ਉਹ ਛੱਜਾ ਗਿਰਿਆ ਵਾ। ਕਾਫੀ ਨੁਕਸਾਨ ਹੋਇਆ ਵਾ ਇੱਥੇ ਲੋਕਾਂ ਦਾ। ਤੁਸੀਂ ਇਹ ਤਸਵੀਰਾਂ ਦੇ ਰਾਹੀਂ ਹੀ ਖੁਦ ਹੀ ਦੇਖ ਸਕਦੇ ਹੋ ਕਿ ਲੋਕ ਵਿਚਾਰੇ ਕਈ ਜ਼ਰੂਰ ਇਹਦੇ ਵਿੱਚ ਇੰਪਲੋਏ ਹੋਣਗੇ, ਕੋਈ ਲੋਕ ਇੱਥੇ ਆਪਣੇ ਕੱਪੜੇ ਲੈਣ ਵਾਸਤੇ ਪਹੁੰਚੇ ਹੋਣਗੇ, ਪਰ ਪਿੱਛੇ ਜਿਹੜਾ ਉਹਨਾਂ ਦਾ ਵਹੀਕਲ ਦਾ ਨੁਕਸਾਨ ਹੋਇਆ। ਬੁਲਟ ਮੋਟਰਸਾਈਕਲਾਂ ਦਾ ਤੁਸੀਂ ਇੱਥੇ ਹਾਲਾਤ ਵੇਖ ਸਕਦੇ ਹੋ ਕਿ ਮੋਟਰਸਾਈਕਲ ਦੇ ਜਿਹੜੇ ਇਹ ਹਾਲਾਤ ਗਿਰੇ ਹੋਏ ਹਾਲਾਤ ਬਣੇ ਨੇ। ਆ ਜਿਹੜੀ ਸਕੈਟਿੰਗ ਹੈ, ਜਿਹੜੀ ਆ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਸੀਗਾ, ਆ ਬਾਹਰ ਜਿੰਨਾ ਵੀ ਇੱਥੇ ਸ਼ਟਰਿੰਗ ਲਗਾਈ ਹੋਈ ਸੀਗੀ, ਸਾਰੀ ਜਿਹੜੀ ਹੈ ਕਿ ਉਹ ਬੁਰੇ ਤਰੀਕੇ ਦੇ ਨਾਲ ਗਿਰੀ ਹੈ। ਗੱਡੀਆਂ ਦਾ ਜਿਹੜਾ ਹੈ ਕਿ ਇੱਥੇ ਉਹ ਖਾਸਾ ਨੁਕਸਾਨ ਜਿਹੜਾ ਹੈ ਕਿ ਉਹ ਇੱਥੇ ਦੇਖਣ ਨੂੰ ਮਿਲਦਾ ਪਿਆ ਵਾ। ਗੱਡੀਆਂ ਪੂਰੇ ਤਰੀਕੇ ਦੇ ਨਾਲ ਜ਼ਰੂਰ ਇੱਥੇ ਚਕਨਾਚੂਰ ਹੋਈਆਂ ਨੇ। ਬੇਹੱਦ ਜਿਹੜੀਆਂ ਨੇ ਕਿ ਉਹ ਇੱਥੇ ਨੁਕਸਾਨ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਜਲੰਧਰ ਦਾ ਸੇਖੋ ਗ੍ਰੈਂਡ ਦੇ ਕੋਲ ਇਹ ਜਿਹੜਾ ਹੈ ਕਿ ਉਹ MALL ਹੈ ਜ਼ੂਡੀਓ ਦਾ, ਕੱਪੜੇ ਦਾ, ਇੱਥੇ ਉਹਦੇ ਬਾਹਰ ਜਿਹੜਾ ਹੈ ਕਿ ਇੱਥੇ ਸਟਾਰਟਿੰਗ ਜਿਹੜੀ ਹੈ ਕਿ ਉਹ ਗਿਰੀ ਹੈ। ਗੱਡੀਆਂ ਜਿਹੜੀਆਂ ਕਿ ਫਰੰਟ ਗਲਾਸ ਮਿਰਰ ਇਹਦੇ ਚਾਹੇ ਹੋਣ, ਚਾਹੇ ਉਹ ਬੋਨਟ ਹੋਣ, ਕਿਸ ਤਰੀਕੇ ਦੇ ਨਾਲ ਬੁਰੇ ਤਰੀਕੇ ਦੇ ਨਾਲ ਉਹ ਨੁਕਸਾਨੇ ਗਏ ਨੇ। ਖਾਸਾ ਜਿਹੜਾ ਨੁਕਸਾਨ ਉਹ ਇੱਥੇ ਲੋਕਾਂ ਦਾ ਹੋਇਆ ਵਾ। ਗਨੀਮਤ ਰਹੀ ਹੈ, ਹਾਲੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਕੋਈ ਐਸੀ ਖਬਰ ਨਹੀਂ ਨਿਕਲ ਕੇ ਆਈ ਜਿਹਦੇ ਵਿੱਚ ਜਾਨੀ ਨੁਕਸਾਨ ਜਿਹੜਾ ਹੈ ਕਿ ਉਹ ਰਿਪੋਰਟ ਹੋਇਆ ਹੋਵੇ। ਬੜੀ ਇੱਥੇ ਕੀ ਗਨੀਮਤ ਰਹੀ ਹੈ ਹਾਲੇ ਤੱਕ। ਪਰ ਇਹ ਜੋ ਗੱਡੀਆਂ ਦਾ ਨੁਕਸਾਨ ਹੋਇਆ ਵਾ, ਜਿਸ ਤਰੀਕੇ ਦੇ ਨਾਲ ਸਟਾਰਟਿੰਗ ਗਿਰੀ ਹੈ, ਘੱਟੋ ਘੱਟ ਦਸ ਤੋਂ ਵੱਧ ਜਿਹੜੇ ਨੇ ਕਿ ਉਹ ਮੋਟਰਸਾਈਕਲ ਜਿਹੜੇ ਟੂ ਵੀਲਰਸ ਨੇ, ਉਹ ਇੱਥੇ ਜਿਹੜੇ ਨੇ ਕਿ ਉਹ ਨੁਕਸਾਨੇ ਗਏ ਨੇ। ਤਸਵੀਰਾਂ ਇਸ ਵਕਤ ਮੈਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰਦਾ ਪਿਆ ਵਾਂ ਜਲੰਧਰ ਦੇ ਨਾਮਦੇਵ ਚੌਂਕ ਤੋਂ, ਜਿੱਥੇ ਜਿਹੜਾ ਕਿ ਉਹ ਇਸ ਵਕਤ ਜਿਹੜਾ ਕਿ ਉਹ ਇੱਥੇ ਨੁਕਸਾਨ ਹੋਇਆ ਵਾ। ਤਸਵੀਰਾਂ ਇਸ ਵਕਤ ਲਾਈਵ ਤੁਸੀਂ ਦੇਖ ਪਾ ਰਹੇ ਹੋ ਜਲੰਧਰ ਦੇ ਵਿੱਚ। ਮੈਂ ਤੁਹਾਨੂੰ ਫੇਰ ਦੁਹਰਾ ਦਿਆਂ ਕਿ ਇਸੇ ਥਾਂ ਤੋਂ ਜਿਹੜਾ ਕਿ ਸੌ ਮੀਟਰ ਦੀ ਦੂਰੀ ਤੇ ਹੀ ਇੱਕ ਵੱਡਾ ਜਿਹੜਾ ਪੋਲ ਲੱਗਾ ਹੋਇਆ ਸੀਗਾ ਸੌ ਡੇਢ ਸੌ ਫੁੱਟ ਦਾ, ਉਹ ਵੀ ਜਿਹੜਾ ਕਿ ਉਹ ਨੁਕਸਾਨਿਆ ਗਿਆ ਵਾ। ਤਿਰੰਗਾ ਉਹਦੇ ਉੱਤੇ ਜਿਹੜਾ ਕਿ ਉਹ ਲਗਾਇਆ ਗਿਆ ਸੀਗਾ। ਪ੍ਰਾਈਵੇਟ ਗੱਡੀ ਜਿਹੜੀ ਹੈ ਉਹ ਉੱਥੇ ਖੜੀ ਸੀਗੀ, ਟੈਕਸੀ, ਉਹਦੇ ਵਿੱਚ ਹਾਲਾਂਕਿ ਜ਼ਰੂਰ ਜਿਹੜਾ ਇੱਕ ਚਾਲਕ ਵੀ ਸੀਗਾ ਤੇ ਉਹਨੇ ਇਹ ਗੱਲ ਕੀਤੀ ਹੈ ਕਿ ਮੈਨੂੰ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਇਹ ਹਾਦਸਾ ਕਿਸ ਤਰੀਕੇ ਦੇ ਨਾਲ ਹੋ ਗਿਆ, ਪਰ ਮੇਰਾ ਜਿਹੜਾ ਹੈ ਕਿ ਉਹ ਬਚਾ ਰਿਹਾ ਵੈ। ਹਾਲਾਂਕਿ ਉਹਨੂੰ ਦੂਸਰਾ ਇੱਕ ਚਾਲਕ ਜ਼ਰੂਰ ਮੋਟਰਸਾਈਕਲ ਤੇ ਦੂਸਰੇ ਪਾਸੇ ਖੜਾ ਹੋਇਆ ਸੀਗਾ, ਉਹਨੂੰ ਮੋਟਰ ਲੈ ਕੇ ਜਿਹੜਾ ਕਿ ਹਸਪੀਟਲ ਲਿਜਾਇਆ ਗਿਆ ਵਾ ਤੇ ਇੱਕ ਰਾਹਗੀਰ ਨੇ ਦੱਸਿਆ ਕਿ ਉਹਦੀ ਹਾਲਤ ਜਿਹੜੀ ਹੈ ਕਿ ਕਾਫੀ ਸਥਿਰ ਹੈ। ਪਰ ਇਹ ਜੋ ਤਸਵੀਰ ਹੈ, ਭਿਆਨਕ ਜਿਹੜੀ ਤਸਵੀਰ ਹੈ, ਜਿੱਥੇ ਇੱਕ ਪਾਸੇ ਗਰਮੀ ਸੀਗੀ, ਗਰਮੀ ਨੇ ਜ਼ਰੂਰ ਰਾਹਤ ਦਿੱਤੀ ਹੈ, ਪਰ ਇਹ ਜੋ ਕੰਸਟਰਕਸ਼ਨ ਵੀ ਇੱਥੇ ਚੱਲਦੀ ਪਈ ਸੀਗੀ, ਉਹਦੀ ਜਿਹੜੀ ਸ਼ਟਰਿੰਗ ਲੱਗੀ ਹੋਈ ਸੀਗੀ, ਉਹ ਵੀ ਬੁਰੇ ਤਰੀਕੇ ਨੁਕਸਾਨੀ ਗਈ ਹੈ। ਹੁਣ ਜਿਹੜੇ ਇਹਨਾਂ ਦੇ ਵਾਹਨਾਂ ਦੇ ਜਿਹੜੇ ਵਾਰਸ ਨੇ, ਉਹ ਇਸ ਵਕਤ ਹਾਲੇ ਇੱਥੇ ਮੌਕੇ ਤੇ ਮੌਜੂਦ ਨਹੀਂ ਹੈ, ਪਰ ਇਸ ਜਿਹੜੇ MALL ਦੇ ਵਿੱਚ ਕਾਫੀ EMPLOYE ਜਿਹੜੇ ਨੇ ਕਿ ਉਹ ਕੰਮ ਕਰਦੇ ਨੇ, ਉਹਨਾਂ ਦਾ ਵੀ ਜਿਹੜਾ ਕਿ ਜ਼ਿਆਦਾ ਜਿਹੜਾ ਕਿ ਉਹ ਨੁਕਸਾਨ ਹੋਇਆ ਵੈ।
ਕਹਿੰਦੇ ਉਧਰ ਲਗਾ ਦੇਣਾ ਤੇ ਸ਼ਟਰਿੰਗ ਲੱਗੀ। ਕਹਿੰਦਾ ਨਹੀਂ, ਕੋਈ ਗੱਲ ਨਹੀਂ ਜੀ, ਇੱਦਾਂ ਹੀ ਰੱਖਣਾ।
ਇਹਨਾਂ ਦੀ ਅੰਦਰ ਪਾਰਕਿੰਗ ਹੈ ਨਹੀਂ ਕਿ
ਅੰਦਰ ਕੋਈ ਪਾਰਕਿੰਗ ਨਹੀਂ ਹੈਗੀ, ਪਾਰਕਿੰਗ ਹੈ, ਪੇਡ ਪਾਰਕਿੰਗ ਹੈ।
ਜਾਨੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਬਚਾ ਰਿਹਾ?
ਜਾਨੀ ਨੁਕਸਾਨ ਨਹੀਂ ਹੋ ਗਿਆ ਜੀ। ਮੇਰਾ ਬੇਟਾ ਕਹਿ ਰਿਹਾ ਸੀ ਮੈਨੂੰ ਵਿੱਚ ਛੱਡ ਜਾਓ ਗੱਡੀ ਦੇ, ਅਸੀਂ ਉਹਨੂੰ ਜ਼ਬਰਦਸਤੀ ਲੈ ਕੇ ਗਏ ਕਿ ਨਹੀਂ, ਤੂੰ ਚੱਲ ਨਾਲ।
ਓਹੋ, ਤੁਹਾਡੀ ਕਾਰ ਕਿਹੜੀ ਹੈ? ਅੱਛਾ, ਸਵਿਫਟ ਕਾਰ ਤੁਹਾਡੀ ਹੈ।
ਆਹ ਮੇਰੀ ਕਾਰ ਹੈ ਜੀ, ਸਵਿਫਟ ਮੇਰੀ ਹੈ, ਟੋਟਲੀ ਖਤਮ ਹੈ।
ਓਕੇ ਓਕੇ, ਟੋਟਲੀ ਖਤਮ ਹੈ।
ਉਹ ਉਹਨਾਂ ਦੀ ਗੱਡੀ ਦੇਖੋ, ਉਹਦਾ ਵੀ ਨੁਕਸਾਨ ਹੋਇਆ, ਉਹ ਬਚ ਗਏ ਨੇ, ਜਾਨੀ ਨੁਕਸਾਨ ਉਹਨਾਂ ਦਾ ਹੋ ਜਾਣਾ ਸੀ।
ਉਹ ਪਰਿਵਾਰ ਉਹ ਪਰਿਵਾਰ ਵਿੱਚ ਸੀਗੇ ਕਿ ਸਾਈਡ ਤੇ?
ਤੁਸੀਂ ਜਿਹੜਾ ਕਹਿ ਰਹੇ ਹੋ,
ਵਿੱਚ ਬੈਠਾ ਹੀ ਸੀ ਗੱਡੀ ਜਾ ਕੇ, ਜਦੋਂ ਗਿਰਿਆ ਆ ਕੇ ਉਹਨਾਂ ਦੇ ਮੋਢੇ ਦੇ ਉੱਤੋਂ ਟੱਪ ਕੇ ਗਿਆ ਪਾਈਪ।
ਓਹੋ,
ਜਿਹੜਾ ਤੁਸੀਂ ਕਹਿੰਦੇ ਸਰੀਆਂ ਬਾਲ ਵਾਲ ਬਚਾ ਹੋਇਆ, ਸਰੀਆ ਲੱਗਣ ਲੱਗਾ ਸੀ, ਉਹ ਕਿਹਨਾਂ ਦੇ ਨਾਲ ਲੱਗਾ ਸੀ?
ਉਹ ਆ ਨਾਲ ਗੱਡੀ ਖੜੀ ਹੈ ਮੇਰੇ, ਉਹ ਸਰਦਾਰ
ਔਰ ਤੁਸੀਂ
ਦੇਖੋ, ਉਹ ਗੱਡੀ 'ਚ ਨਾ ਪਾਈਪ ਵਿੱਚ ਲੱਗਾ ਹੋਇਆ
ਜੀ ਹੈਗੇ ਨੇ ਉੱਥੇ ਖੜੇ ਆ।
ਜਿਹੜਾ ਤੁਸੀਂ ਜਿਹੜਾ ਤੁਸੀਂ ਕਹਿ ਰਹੇ ਹੋ, MALL ਵਾਲਿਆਂ ਨਾਲ ਗੱਲਬਾਤ ਕੀਤੀ, ਕੀ ਕਿਹਾ ਉਹਨਾਂ ਨੇ?
ਸਾਹਮਣੇ, ਉਹ ਪਾਈਪ ਅੰਦਰ ਲੱਗਿਆ ਹੋਇਆ।
ਉਹ ਕੁਝ ਨਹੀਂ ਕਰ ਰਹੇ ਨੇ ਜੀ, ਕਹੀ ਜਾ ਰਹੇ, ਫੋਨ ਕੀਤਾ, ਆ ਰਹੇ ਨੇ, ਪੰਜ ਮਿੰਟ ਚ ਆ ਰਹੇ ਨੇ, ਦੋ ਮਿੰਟ ਚ ਆ ਰਹੇ ਨੇ, ਦੋ ਘੰਟੇ।
ਕਿਹਨਾਂ ਨੂੰ ਬੁਲਾਇਆ?
ਰਿਸਪੌਂਸਿਬਿਲਟੀ ਕੋਈ ਬੰਦਾ ਲੈ ਨਹੀਂ।
ਕਿਹਨਾਂ ਨੂੰ ਕਹਿ ਰਹੇ ਹੋ ਕਿ ਕੌਣ ਆ ਰਹੇ ਨੇ?
ਉਹ ਜਿਹੜਾ ਇੱਥੇ ਸਟਾਫ ਦਾ ਮੈਨੇਜਰ ਹੈਗਾ, ਮੈਨੇਜਰ ਫੋਨ ਕਰੀ ਜਾ ਰਿਹਾ, ਆਪਣੇ ਓਨਰ ਨੂੰ ਵੀ ਕਰ ਰਿਹਾ ਹੈ, ਹੋਰ ਕਿਸੇ ਨੂੰ ਵੀ ਕਰ ਰਿਹਾ, ਦੋ ਤਿੰਨ ਬੰਦਿਆਂ ਨੂੰ ਫੋਨ ਕਰ ਰਿਹਾ, ਕੋਈ ਵੀ ਨਹੀਂ ਆ ਰਿਹਾ।
ਹੂੰ, ਤੁਹਾਡੀ ਹੁਣ ਮੰਗ ਕੀ ਹੈ ਜੀ ਇਹਨਾਂ ਕੋਲ ਕੀ
ਸਾਡੀ ਮੰਗ ਇਹ ਹੈ ਕਿ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ।
ਕਿ ਇਲੀਗਲ ਜਿਹੜਾ ਇੱਕ ਤਰੀਕੇ ਦੇ ਨਾਲ ਇਲੀਗਲ ਤਰੀਕੇ ਨਾਲ ਬਣਾ ਰਹੇ ਸੀਗੇ?
ਇਹ ਇਲੀਗਲ ਜਦ ਬਿਲਡਿੰਗ ਬਣੀ ਨਹੀਂ ਸੀ ਤੇ ਚਾਲੂ ਕਿਉਂ ਕੀਤੀ ਗਈ?
ਬਹੁਤ ਵੱਡਾ ਸਵਾਲ ਹੈ।
ਸਭ ਤੋਂ ਵੱਡਾ ਸਭ ਤੋਂ ਵੱਡਾ ਪ੍ਰਸ਼ਾਸਨ ਦੇ ਉੱਤੇ ਸਵਾਲ ਹੈ ਕਿ ਪ੍ਰਸ਼ਾਸਨ ਕੀ ਦੇਖ ਰਿਹਾ ਸੀਗਾ ਇੱਥੇ?
ਹੂੰ ਹੂੰ
ਬਿਲਡਿੰਗ ਰੈਡੀ ਨਹੀਂ ਹੈ, ਐਡਾ ਵੱਡਾ ਸ਼ੋਰੂਮ ਖੁੱਲ ਗਿਆ ਉਹਦੇ 'ਚ।
ਹੂੰ
ਠੀਕ ਹੈ, ਖੋਲ ਦਿੱਤਾ ਪੈਟਰੋਲ, ਕੋਈ ਰਿਸਪੌਂਸਿਬਿਲਟੀ ਦਾ ਲਵੇ, ਕੋਈ ਰਿਸਪੌਂਸਿਬਿਲਟੀ ਨਹੀਂ ਚੁੱਕ ਰਿਹਾ ਇਹਦੇ ਵਿੱਚ।
ਬਿਲਕੁਲ ਠੀਕ ਹੈ। ਪਾਰਕਿੰਗ ਬੇਸਮੈਂਟ ਦੀ ਅਵੇਲੇਬਿਲਟੀ ਹੈ?
ਬੇਸਮੈਂਟ 'ਚ ਤਾਂ ਸ਼ੋਰੂਮ ਬਣਾਉਣੀ ਥਾਂ ਰੱਖੀ ਹੋਈ ਹੈ।
ਸ਼ੋਰੂਮ ਬਣਾ ਰੱਖੀ ਹੈ। ਮਤਲਬ ਕਿ ਰਾਹਗੀਰ ਨੇ ਜਿਨ੍ਹਾਂ ਨਾਲ ਨੁਕਸਾਨ ਹੋਇਆ। ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਰਜਨੀਸ਼ ਹੈ ਜੀ।
ਰਜਨੀਸ਼ ਜਿਨ੍ਹਾਂ ਦਾ ਨਾਮ ਹੈ। ਇਹ ਗੱਡੀ ਦੇ ਜਿਹੜੇ ਨੇ ਕਿ ਉਹ ਮਾਲਕ ਨੇ, ਜਾਇਜ਼ ਨੇ ਉਹ ਆਪਣੀ ਥਾਂ ਤੇ। ਜਿਨ੍ਹਾਂ ਦੀ ਗੱਡੀ ਜਿਹੜੀ ਹੈ ਕਿ ਉਹ ਟੋਟਲ ਲੋਸ ਹੋਈ ਹੈ, ਉਹ ਇਹ ਗੱਲ ਆਖਦੇ ਪਏ ਨੇ ਕਿ ਅਸੀਂ ਸ਼ੋਰੂਮ ਨਾਲ ਗੱਲ ਕਰਦੇ ਪਏ ਹਾਂ ਕਿ ਹੁਣ ਸਾਨੂੰ ਕੋਈ ਇਹਦਾ ਹੀਲਾ ਦੱਸਿਆ ਜਾਵੇ, ਵਸੀਲਾ ਦੱਸਿਆ ਜਾਵੇ। ਪਰ ਤੁਸੀਂ ਇਹ ਦੇਖੋਗੇ ਕਿ ਗੱਡੀ ਦਾ ਹਾਲ ਜਿਹੜੇ ਤਰੀਕੇ ਦੇ ਨਾਲ ਹੋਇਆ, ਬਹੁਤ ਤੇਜ਼ੀ ਤੇਜ਼ ਜਿਹੜੀ ਹੈ ਕਿ ਉਹ ਹਨੇਰੀ ਜਿਹੜੀ ਹੈ ਕਿ ਉਹ ਝੁੱਲੀ ਹੈ। ਉਸ ਤੋਂ ਬਾਅਦ ਲਗਾਤਾਰ ਬਾਰਿਸ਼ ਜਿਹੜੀ ਹੈ ਕਿ ਉਹ ਇੱਥੇ ਜਲੰਧਰ ਪੈ ਰਹੀ ਹੈ। ਮੈਂ ਤੁਹਾਨੂੰ ਵਾਰੀ-ਵਾਰੀ ਕਰਕੇ ਜ਼ਰੂਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜਿਹੜੇ ਵਿਚਾਰੇ ਲੋਕਾਂ ਦਾ ਨੁਕਸਾਨ ਹੋਇਆ ਵਾ। ਇਹ ਐਕਟਿਵਾ, ਇਹ ਸਪਲੈਂਡਰ ਮੋਟਰਸਾਈਕਲ ਦੇਖ ਸਕਦੇ ਹੋ, ਐਕਟਿਵਾ ਫੇਰ ਖੜਾ ਹੋਇਆ ਵਾ। ਇਹ ਤੁਸੀਂ ਐਕਟਿਵਾ ਦਾ ਦੇਖੋ, ਇਹਦਾ ਹੈਂਡਲ ਹੀ ਜਿਹੜਾ ਕਿ ਪ੍ਰੋਪਰ ਪੂਰੇ ਤਰੀਕੇ ਦੇ ਨਾਲ ਖਤਮ ਹੋ ਗਿਆ ਵਾ। ਬੁਲਟ ਮੋਟਰਸਾਈਕਲ ਹੈ, ਇਹ ਵੀ ਜਿਹੜਾ ਕਿ ਪੂਰੇ ਤਰੀਕੇ ਨਾਲ ਨੁਕਸਾਨਿਆ ਗਿਆ, ਇਹਦਾ ਹੈਂਡਲ ਜਿਹੜਾ ਕ੍ਰੈਸ਼ ਹੋ ਗਿਆ। ਕਈ ਗੱਡੀਆਂ ਦੀ ਜਿਹੜੀ ਚੈਸੀ ਖਰਾਬ ਹੋ ਗਈ ਹੈ। ਦੂਸਰੇ ਪਾਸੇ ਇੱਥੇ ਵੀ ਗੱਡੀ ਜਿਹੜੀ ਖੜੀ ਹੋਈ ਹੈ, ਗੱਡੀ ਦਾ ਟਾਇਰ ਵੀ ਫਟਿਆ ਹੋਇਆ। ਅੱਗੋਂ ਜਿਹੜਾ ਰੇਡੀਏਟਰ ਦੇ ਨਾਲ ਫਰੰਟ ਬੰਪਰ ਹੈ, ਉਹ ਜਿਹੜਾ ਕਿ ਖਾਸਾ ਜਿਹੜਾ ਕਿ ਨੁਕਸਾਨਿਆ ਗਿਆ ਵਾ। ਲੋਕਾਂ ਦਾ ਬਹੁਤ ਨੁਕਸਾਨ ਇੱਥੇ ਹੋਇਆ ਵਾ। ਜਿਹੜੇ ਸ਼ੀਸ਼ੇ ਵੀ ਉੱਥੇ ਟੁੱਟੇ ਹੋਏ ਨੇ। ਹੋਰ ਕਈ ਇਹੋ ਜਿਹੇ ਜਿਹੜੇ ਵਾਹਨ ਨੇ, ਉਹ ਇਸ ਵਕਤ ਇੱਥੇ ਜਿਹੜੇ ਕਿ ਉਹ ਨੁਕਸਾਨਿਆ ਹੋਏ ਦੀ ਤਸਵੀਰ ਜਿਹੜੀ ਹੈ ਕਿ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਲੋਕੀ ਜਿਹੜਾ ਕਹਿ ਰਹੇ ਨੇ ਕਿ ਸਾਡਾ ਜਿਹੜਾ ਕਿ ਨੁਕਸਾਨ ਦੀ ਹੁਣ ਭਰਪਾਈ ਜਿਹੜੀ ਕਿ ਸ਼ੋਰੂਮ ਵੱਲੋਂ ਕੀਤੀ ਜਾਵੇ, ਪਰ ਜਿਹੜਾ ਸ਼ੋਰੂਮ ਹੈ ਉਹ ਕਿਸੇ ਵੀ ਤਰੀਕੇ ਦੇ ਨਾਲ ਸਾਨੂੰ ਜਿਹੜਾ ਕਿ ਹੱਥ ਪੱਲਾ ਨਹੀਂ ਉਹ ਫੜਾ ਰਿਹਾ। ਤਸਵੀਰਾਂ ਨਾਲ ਤੁਹਾਡੇ ਕੋਲ ਮੈਂ ਹੁਣ ਅੱਗੇ ਲਾਵਾਂਗਾ ਦਿਖਾ ਕੇ ਕਿ ਅਗਲੀ ਰਿਪੋਰਟ ਜੇ ਆਂਦੀ ਹੈ ਤਾਂ ਅਸੀਂ ਜ਼ਰੂਰ ਤੁਹਾਡੇ ਤੇ ਹਾਜ਼ਰ ਹੋਵਾਂਗੇ। ਉਨੀ ਦੇਰ ਤੱਕ ਮੈਨੂੰ ਪ੍ਰੋਮਿਸਿੰਗ ਨਿਊਜ਼ ਦੀ ਇਜਾਜ਼ਤ, ਧੰਨਵਾਦ।